ਇਨਕਲਾਬ! ਇਨਕਲਾਬ! ਇਨਕਲਾਬ!
ਹਾਂਜੀ ਗੁਰੂ ਜੀ, ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਜੈ ਹਿੰਦ, ਜੈ ਸ਼੍ਰੀ ਰਾਮ। ਅੱਜ 15 ਅਗਸਤ ਜਿਹੜਾ ਹੈ, ਆਜ਼ਾਦੀ ਦਿਵਸ ਮਨਾ ਰਹੇ ਨੇ ਨਮੋ ਨਮੋ ਮੋਰਚਾ ਜਿਹੜੇ ਹੈਗੇ ਆ, ਉਹਨਾਂ ਨੂੰ ਮੈਂ ਵਧਾਈ ਦਿੰਦਾ ਆ। ਨਾਲ ਹੀ ਮੈਂ ਯੁਵਾ ਨੂੰ ਬੇਨਤੀ ਕਰਾਂਗਾ ਕਿ ਆਪਣੇ ਦੇਸ਼ ਦੇ ਨਾਲ ਜਿੱਦਾਂ ਆਜ਼ਾਦੀ ਦਿਹਾੜਾ ਮਨਾਇਆ ਗਿਆ, ਘਰ ਘਰ, ਮਹੱਲੇ ਮਹੱਲੇ ਜਿਹੜਾ ਤਿਰੰਗਾ ਝੰਡਾ ਲਹਿਰਾਇਆ ਗਿਆ ਆ, ਹਰ ਇੱਕ ਦੇ ਵਿੱਚ ਆਪਣੇ ਦੇਸ਼ ਪ੍ਰਤੀ ਭਾਵਨਾ ਹੈਗੀ ਆ ਤੇ ਸਾਰੇ ਹੀ ਆਪਣੇ ਦੇਸ਼ ਪ੍ਰਤੀ ਜਾਗਰੂਕ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਕਿ ਨਸ਼ੇ ਤੋਂ ਮੁਕਤ ਹੋ ਕੇ ਅੱਜ ਸਾਰੇ ਇੱਥੇ ਇਕੱਠੇ ਹੋ ਕੇ ਆਜ਼ਾਦੀ ਦਿਵਸ ਮਨਾ ਰਹੇ ਨੇ। ਇਸ ਲਈ ਮੈਂ ਸਾਰੇ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ। ਜੈ ਹਿੰਦ।
ਮੈਂ ਪ੍ਰਵੀਨ ਦੱਤਾ, ਨਮੋ ਨਮੋ ਮੋਰਚਾ ਪੰਜਾਬ ਪ੍ਰਧਾਨ, ਤੇ ਸਾਰਿਆਂ ਨੂੰ ਮੈਂ ਅੱਜ ਸੁਤੰਤਰਤਾ ਦਿਵਸ ਦੀ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਹਾਂ। ਤੇ ਜਿੱਦਾਂ ਪ੍ਰਮਾਤਮਾ ਨੇ ਸਾਨੂੰ ਆਜ਼ਾਦੀ ਦਿੱਤੀ ਹੈ, ਤੇ ਮੈਂ ਚਾਹੁੰਦਾ ਹਾਂ ਕਿ ਪ੍ਰਮਾਤਮਾ ਇੱਕ ਕਿਰਪਾ ਹੋਰ ਕਰੇ ਤੇ ਸਾਨੂੰ ਜਿਹੜੀ ਹੈ ਲੋਕਾਂ ਨੂੰ ਨਸ਼ਿਆਂ ਤੋਂ ਜਿਹੜੀ ਹੈ ਉਹ ਵੀ ਮੁਕਤੀ ਦਿਵਾਵੇ, ਤੇ ਜਿਹੜਾ ਗੈਂਗਸਟਰਵਾਦ ਜਿਹੜਾ ਇੰਨਾ ਪੰਜਾਬ ਦੇ ਵਿੱਚ ਫੈਲਿਆ ਹੈ, ਇਹਦੇ ਤੋਂ ਵੀ ਮੁਕਤੀ ਦਿਵਾਵੇ। ਮੈਨੂੰ ਤਾਂ ਲੱਗਦਾ ਹੈ ਕਿ ਗੈਂਗਸਟਰਵਾਦ ਤੇ ਨਸ਼ਿਆਂ ਤੋਂ ਮੁਕਤੀ ਤਾਂ ਹੀ ਮਿਲ ਸਕਦੀ ਹੈ, ਜਿੱਦਾਂ ਕਿ ਜੋਗੀ ਜੀ ਆਏ ਨੇ ਯੂਪੀ ਦੇ ਵਿੱਚ, ਤੇ ਉੱਥੇ ਜਿਹੜੀ ਠੱਲ ਪਾਈ ਗਈ ਹੈ, ਐਦਾਂ ਹੀ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਲੀਡਰ ਚਾਹੀਦਾ ਹੈ ਜਿਹੜਾ ਕਿ ਨਸ਼ਿਆਂ ਤੇ ਤੇ ਗੈਂਗਸਟਰਵਾਦ ਤੇ ਠੱਲ ਪਾ ਸਕੇ। ਇੰਨਾ ਹੀ ਕਹਿੰਦਾ ਹੋਇਆ, ਨਮੋ ਨਮੋ।
ਜੈ ਹਿੰਦ, ਜੈ ਭਾਰਤ। ਆਜ਼ਾਦੀ ਦੇ ਇਸ ਵਰ੍ਹੇਗੰਢ ਦੀਆਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਆਜ਼ਾਦੀ ਦਾ ਮਤਲਬ ਸਾਡੇ ਲੋਕਾਂ ਨੇ ਕੁਝ ਹੋਰ ਹੀ ਲੱਗਦਾ ਕੱਢ ਲਿਆ ਸੀ। ਮੇਰੇ ਦੇਸ਼ ਦੇ ਨੌਜਵਾਨ, ਜਿਨ੍ਹਾਂ ਨੂੰ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੀਦਾ ਏ, ਜਿਹੜੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਅੱਜ ਨਸ਼ਿਆਂ ਦੇ ਵੱਲ ਵਧਦੇ ਪਏ ਆ। ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਸੀ ਕਿ ਨਸ਼ਿਆਂ ਨੂੰ ਠੱਲ ਪਾਉਣ ਦੇ ਲਈ, ਪਰ ਸ਼ਾਇਦ ਕਿਤੇ ਨਾ ਕਿਤੇ ਹੱਲੇ ਵੀ ਪੰਜਾਬ ਦੇ ਵਿੱਚ, ਮੇਰੇ ਦੇਸ਼ ਦੇ ਵਿੱਚ ਨਸ਼ਿਆਂ ਨੂੰ ਠੱਲ ਨਹੀਂ ਪਾਈ ਜਾ ਸਕੀ। ਸੋ ਅੱਜ ਨੌਜਵਾਨਾਂ ਨੂੰ ਚਾਹੀਦਾ ਹੈ ਕਿ ਨਸ਼ੇ ਨੂੰ ਖਤਮ ਕਰਕੇ ਨੌਜਵਾਨਾਂ ਨੂੰ ਚਾਹੀਦਾ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਸਹਿਯੋਗੀ ਬਣਿਆ ਜਾਵੇ। ਦੇਸ਼ ਦੇ ਵਿੱਚ ਅੱਜ ਜਿਹੜਾ ਪਿੱਛੇ ਜਿਹੜੀ ਜੰਗ ਲੱਗੀ ਸੀ, ਪੂਰੇ ਨੌਜਵਾਨਾਂ ਦੇ ਵਿੱਚ ਇੱਕ ਲਹਿਰ ਚੱਲੀ ਗਈ ਸੀ ਤੇ ਅਸੀਂ ਚਾਹੁੰਦੇ ਹਾਂ ਉਹੀ ਲਹਿਰ ਫਿਰ ਨੌਜਵਾਨਾਂ ਦੇ ਵਿੱਚ ਚੱਲੇ, ਮੇਰੇ ਦੇਸ਼ ਨੂੰ ਅੱਗੇ ਲੈ ਕੇ ਜਾਣ ਵਿੱਚ ਸਹਿਯੋਗੀ ਬਣਨ।
ਠੀਕ।
ਮੈਂ ਪੰਜਾਬ ਯੂਥ ਨਮੋ ਨਮੋ ਦਾ ਪੰਜਾਬ ਪ੍ਰਧਾਨ ਹਾਂ ਜੀ, ਔਰ ਮੈਂ ਅੱਜ ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ 15 ਅਗਸਤ ਦੀ ਵਧਾਈ ਦੇਣਾ ਚਾਹੁੰਦਾ ਹਾਂ ਔਰ ਇੱਕ ਬਹੁਤ ਵਧੀਆ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਆਓ ਜੀ, ਅਸੀਂ ਵੀ ਕੁਝ ਦੇਸ਼ ਪ੍ਰਤੀ ਕੁਝ ਕਰੀਏ ਤਾਂ ਜੋ ਅਸੀਂ ਦੇਸ਼ ਨੂੰ ਅੱਗੇ ਲੈ ਕੇ ਚੱਲੀਏ। ਕਿ ਨਸ਼ਾ ਦਾ ਜਿਵੇਂ ਕਿ ਦੌਰ ਚੱਲ ਰਿਹਾ, ਨਸ਼ੇ ਦਾ ਜਿਵੇਂ ਦੌਰ ਚੱਲ ਰਿਹਾ, ਉਹਨਾਂ ਨੂੰ ਆਓ ਪ੍ਰਸ਼ਾਸਨ ਦੇ ਨਾਲ ਮਿਲ ਕੇ, ਪੰਜਾਬ ਸਰਕਾਰ ਦੇ ਨਾਲ ਮਿਲ ਕੇ ਨਸ਼ੇ ਨੂੰ ਠੱਲ ਪਾਈਏ।
ਸਾਰਿਆਂ ਨੂੰ, ਸਾਡੇ ਵਿੱਚ ਗੁਰੂ ਜੀ ਮੌਜੂਦ ਨੇ, ਇਹਨਾਂ ਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਨਮੋ ਨਮੋ ਮੋਰਚਾ ਨੂੰ ਵੀ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਜੈ ਹਿੰਦ, ਜੈ ਮਾਤਾ ਦੀ, जय भारत की। तो आज इंडिपेंडेंस डे पे जैसे कि हमने यहाँ पे एक छोटा सा, जैसे समझ लो एक फेस्टिवल सा रखा है, लोगों के लिए एक मैसेज है मेरे लिए। आजकल नशा बहुत तेजी से फैल रहा है, तो मैं सारी पीड़ा को, सारी जो न्यू जनरेशन है, जो माएँ हैं, जो यहाँ पे माएँ आई हैं, जो यहाँ पे बेटे आए हैं, इस टाइम पे मौजूद है, आजकल की जनरेशन को यही मैसेज देना चाहती हूँ कि पंजाबियों जागो, नशा त्यागो। ਸਾਰੇ ਬੋਲੋ, ਪੰਜਾਬੀਓ ਜਾਗੋ, ਪੰਜਾਬੀਓ ਜਾਗੋ, ਨਸ਼ਾ ਛੱਡੋ, ਕੋਹੜ ਵੱਢੋ।
ਨਸ਼ਾ ਤਿਆਗੋ। ਨਸ਼ਾ ਤਿਆਗੋ।
ਨਸ਼ਾ ਛੱਡੋ, ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਦੇਸ਼ ਵਾਸੀਆਂ ਨੂੰ ਤੇ ਉਹ ਵੀਰਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਜਿਹੜੇ ਕਿ ਜਾਗਦੇ ਆ ਤੇ ਅਸੀਂ ਸੌਂਦੇ ਆ, ਠੀਕ ਹੈ, उन वीरों को भी बहुत बहुत मेरी तरफ से ਬਿਗ thanks.
ਕੋਹੜ ਵੱਢੋ।
मैं social worker Riya Thakur, thank you so.
ਤੇ ਕਿਹੜੇ ਆਪਣੇ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਜੀ, ਜਿੱਥੇ ਤੁਹਾਨੂੰ ਪ੍ਰਧਾਨ ਬਣਾਇਆ ਗਿਆ ਜੀ?
ਤਰਨਤਾਰਨ।
ਤੇ ਅੱਜ ਜਿਹੜਾ ਆਜ਼ਾਦੀ ਦਿਵਸ ਮਨਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੀਦਾ ਆਪਾਂ, ਕੀ ਸੰਦੇਸ਼ ਦੇਣਾ ਚਾਹੀਦਾ ਪਬਲਿਕ ਨੂੰ, ਕੀ ਦੇਣਾ ਚਾਹੀਦਾ ਮੈਸੇਜ, ਕੀ ਦੇਣਾ?
ਵੇਖੋ ਜੀ, ਮੈਸੇਜ ਇਹੀ ਦਵਾਂਗੇ ਆਪਾਂ ਸਾਰੀ ਪਬਲਿਕ ਨੂੰ ਕਿ ਜਿਹੜਾ 15 ਅਗਸਤ ਵਾਲਾ ਦਿਨ ਆ, ਅੱਜ ਦਾ ਸ਼ੁਭ ਦਿਨ ਆ, ਆਪਾਂ ਨੂੰ ਇਸ ਟਾਈਮ ਤੇ ਆਜ਼ਾਦੀ ਮਿਲੀ ਸੀ 15 ਅਗਸਤ ਤੇ, ਠੀਕ ਹੈ ਭਾਈ, ਆਪਾਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਆ ਤੇ ਬਸ ਇਹੀ ਆਪਾਂ ਤੁਹਾਨੂੰ ਕਹਿਣਾ ਚਾਹੁੰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ।
ਇਨਕਲਾਬ।